ਰਾਧੇ ਰਾਧੇ ਦੋਸਤੋ, Punjabi kahaniyan ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਕਹਾਣੀ ਪਾਕਿਸਤਾਨੀ ਕੁੜੀ, ਕਹਾਣੀਕਾਰ ਨੇ ਗੁਰਵਿੰਦਰ ਸਰਸੇਣੀ ਜੀ। ਜੂਨ 1947 ਦੀ ਗੱਲ। ਕੋਠਿਆਂ ਦੇ ਉੱਤੇ ਪੈਂਦੀ ਕੜਾਕੇ ਦੀ ਧੁੱਪ ਅਤੇ ਹਵਾ ਦੇ ਵਿੱਚ ਪੂਰੀ ਲੂ ਚੱਲਦੀ ਹੋਈ। ਕੁਦਰਤ ਵੀ ਆਪਣਾ ਪੂਰਾ ਕਹਿਰ ਮਚਾ ਰਹੀ ਸੀ। ਆਸੇ-ਪਾਸੇ ਪੂਰੀ ਹਾਹਾਕਾਰ ਮੱਚੀ ਹੋਈ ਸੀ। ਆਲੇ-ਦੁਆਲੇ ਦੇ ਲੋਕਾਂ ਵਿੱਚ ਪੂਰਾ ਦਹਿਸ਼ਤ ਦਾ ਮਾਹੌਲ ਬਣ ਚੁੱਕਿਆ ਸੀ। ਸਾਰੇ ਭਾਰਤ ਦੇ ਵਿੱਚ ਮੁਸਲਮਾਨ ਅਤੇ ਹਿੰਦੂ ਇੱਕ ਦੂਜੇ ਦੀ ਮੌਤ ਦੇ ਵੈਰੀ ਬਣੇ ਹੋਏ ਸੀ। ਪਿੰਡ ਸਰਸੇਣੀ ਦੇ ਵਿੱਚ ਰਹਿੰਦੇ ਦੋ ਮੁਸਲਮਾਨ ਪਰਿਵਾਰ ਥਰ-ਥਰ ਕੰਬ ਰਹੇ ਸੀ ਬਾਹਰ ਦਾ ਰੌਲਾ ਸੁਣਦੇ-ਸੁਣਦੇ। ਕਿਸੇ ਬੇਰਹਿਮ ਇਨਸਾਨ ਨੇ ਅੰਬਾਲੇ ਦੇ ਵਿੱਚ ਭੜਕ ਰਹੀ ਭੀੜ ਨੂੰ ਜਾ ਕੇ ਦੱਸ ਦਿੱਤਾ ਕਿ ਫਲਾਣੇ ਫਲਾਣੇ ਪਿੰਡ ਦੇ ਵਿੱਚ ਮੁਸਲਮਾਨ ਪਰਿਵਾਰ ਰਹਿੰਦੇ ਹਨ। ਬਸ ਇਹ ਪਤਾ ਲੱਗਣ ਦੀ ਦੇਰ ਸੀ, ਉਸ ਭੀੜ ਨੇ ਆਪਣੇ ਕਦਮ ਪਿੰਡ ਸਰਸੇਣੀ ਦੇ ਲਾਗੇ ਤਾਗੇ ਦੇ ਪਿੰਡਾਂ ਵੱਲ ਨੂੰ ਵਧਾਉਣੇ ਸ਼ੁਰੂ ਕਰ ਦਿੱਤੇ। ਪਹਿਲਾਂ ਤਾਂ ਉਸ ਭੜਕੀ ਹੋਈ ਭੀੜ ਨੇ ਪਿੰਡ ਸਰਸੇਣੀ ਦੇ ਲਾਗਲੇ ਪਿੰਡ ਆਲਮਗੀਰ ਦੇ ਵਿੱਚ ਜਾ ਕੇ ਮੁਸਲਮਾਨ ਵੀਰਾਂ ਨੂੰ ਬੇਰਹਿਮੀ ਦੇ ਨਾਲ ਕੁੱਟਿਆ ਮਾਰਿਆ। ਉਹਨਾਂ ਦੀ ਬਹੂ ਬੇਟੀਆਂ ਦੀ ਇੱਜ਼ਤ ਆਬਰੂ ਨੂੰ ਰੁੱਖਾਂ ਉੱਤੇ ਟੰਗ ਦਿੱਤਾ। ਜਦੋਂ ਉਹਨਾਂ ਨੂੰ ਕਿਸੇ ਨੇ ਆ ਕੇ ਦੱਸਿਆ ਕਿ ਪਿੰਡ ਸਰਸੀਣੀ ਦੇ ਵਿੱਚ ਦੋ ਪਰਿਵਾਰ ਮੁਸਲਮਾਨਾਂ ਦੇ ਵੀ ਰਹਿੰਦੇ ਹਨ, ਤਾਂ ਉਸ ਭੀੜ ਨੇ ਬਿਲਕੁਲ ਵੀ ਦੇਰ ਨਾ ਕੀਤੀ। ਉਸ ਭੀੜ ਦੇ ਵਿੱਚ ਕੁਝ ਬੰਦੇ ਅਣਪਛਾਤੇ ਦਿਖਾਈ ਦੇ ਰਹੇ ਸਨ, ਜੋ ਕਿ ਅੰਬਾਲੇ ਦੇ ਲਾਗੇ ਤਾਗੇ ਦੇ ਬਿਲਕੁਲ ਵੀ ਨਹੀਂ ਦਿਸ ਰਹੇ ਸਨ। ਉਹਨਾਂ ਦੇ ਹੱਥਾਂ ਦੇ ਵਿੱਚ ਵੱਡੀਆਂ-ਵੱਡੀਆਂ ਸੋਟੀਆਂ ਅਤੇ ਨੋਕੀਲੇ ਹਥਿਆਰ ਸਰੇਆਮ ਦਿਖਾਈ ਦੇ ਰਹੇ ਸਨ। ਸਾਰੇ ਦਾ ਸਾਰਾ ਇਲਾਕਾ ਬਹੁਤ ਹੀ ਜ਼ਿਆਦਾ ਸਹਿਮਿਆ ਹੋਇਆ ਸੀ। ਪਿੰਡ ਸਰਸੇਣੀ ਦੇ ਨੇੜੇ ਜਦੋਂ ਉਹ ਪਹੁੰਚੇ ਤਾਂ ਉਹਨਾਂ ਨੇ ਉੱਥੇ ਬਾਹਰ ਖੜ੍ਹੇ ਹੋਏ ਕੁਝ ਸਿੱਖ ਸਰਦਾਰ ਬੁੱਢੇ ਬੰਦਿਆਂ ਤੋਂ ਪੁੱਛਿਆ ਕਿ ਤੁਹਾਡੇ ਪਿੰਡ ਦੇ ਵਿੱਚ ਕੋਈ ਮੁਸਲਮਾਨ ਰਹਿੰਦੇ ਹਨ? ਤਾਂ ਉਹਨਾਂ ਦੇ ਵਿੱਚੋਂ ਇੱਕ ਬੁੱਢਾ ਬੋਲ ਪਿਆ ਅਤੇ ਆਖਣ ਲੱਗਿਆ ਕਿ ਭਾਈ ਪਹਿਲਾਂ ਰਹਿੰਦੇ ਸਨ, ਪਰ ਹੁਣ ਉਹ ਮੈਨੂੰ ਲੱਗਦਾ ਇਸ ਪਿੰਡ ਨੂੰ ਛੱਡ ਕੇ ਚਲੇ ਗਏ। ਪਰ ਉਹਨਾਂ ਭੀੜ ਵਿੱਚ ਆਏ ਹੋਏ ਬੰਦਿਆਂ ਨੇ ਉਹਨਾਂ ਬਜ਼ੁਰਗਾਂ ਉੱਤੇ ਰਤਾ ਮਾਤਰ ਵੀ ਵਿਸ਼ਵਾਸ ਨਾ ਕੀਤਾ। ਉਹ ਸਾਰੇ ਪਿੰਡ ਦੇ ਵਿੱਚ ਜਾ ਕੇ ਹਰ ਕਿਸੇ ਤੋਂ ਪੁੱਛਣ ਲੱਗ ਪਏ ਕਿ ਤੁਹਾਡੇ ਪਿੰਡ ਦੇ ਵਿੱਚ ਮੁਸਲਮਾਨਾਂ ਦੇ ਘਰ ਕਿੱਧਰਲੇ ਪਾਸੇ ਪੈਂਦੇ ਹਨ। ਅਤੇ ਦੂਜੇ ਪਾਸੇ ਉਹਨਾਂ ਦੋਵੇਂ ਪਰਿਵਾਰਾਂ ਦੇ ਮੁਖੀ ਬਹੁਤ ਜ਼ਿਆਦਾ ਘਬਰਾਏ ਹੋਏ ਸਨ, ਕਿਉਂਕਿ ਉਹਨਾਂ ਦੋਵਾਂ ਪਰਿਵਾਰਾਂ ਦੇ ਮੁਖੀਆਂ ਦੇ ਵਿੱਚੋਂ ਇੱਕ ਦਾ ਨਾਂ ਵਜ਼ੀਰ ਅਹਿਮਦ ਸੀ। ਦਿੱਕਤ ਇਸ ਗੱਲ ਦੀ ਨਹੀਂ ਸੀ ਕਿ ਇਸ ਪਿੰਡ ਨੂੰ ਛੱਡ ਕੇ ਜਾਣਾ ਪਵੇਗਾ, ਬਲਕਿ ਦਿੱਕਤ ਇਸ ਗੱਲ ਦੀ ਸੀ ਅਤੇ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਸੀ ਕਿ ਉਸ ਦੀ ਨੂੰਹ ਗਰਭਵਤੀ ਸੀ। ਉਹਨਾਂ ਨੂੰ ਲਗਾਤਾਰ ਇਹੀ ਫਿਕਰ ਹੋ ਰਹੀ ਸੀ ਕਿ ਜੇਕਰ ਅਸੀਂ ਆਪਣੀ ਨੂੰਹ ਨੂੰ ਗੱਡਿਆਂ ਦੇ ਉੱਤੇ ਲੱਦ ਕੇ ਲੈ ਕੇ ਚਲੇ ਵੀ ਗਏ ਤਾਂ ਰਸਤੇ ਦੇ ਵਿੱਚ ਪਤਾ ਨਹੀਂ ਇਹਨਾਂ ਭੜਕੇ ਹੋਏ ਦਰਿੰਦਿਆਂ ਨੇ ਕੀ ਤੋਂ ਕੀ ਕਰ ਦੇਣਾ।
ਅਚਾਨਕ ਵਜ਼ੀਰ ਅਹਿਮਦ ਦੇ ਦਿਮਾਗ ਦੇ ਵਿੱਚ ਗੱਲ ਆਈ ਕਿ ਕਿਉਂ ਨਾ ਉਹਨਾਂ ਦੇ ਨਾਲ ਲੱਗਦੇ ਜ਼ਮੀਂਦਾਰਾਂ ਦੇ ਘਰਾਂ ਦੇ ਵਿੱਚ ਜਾ ਕੇ ਆਪਣੀ ਪੱਗ ਉਹਨਾਂ ਦੇ ਪੈਰਾਂ ਦੇ ਵਿੱਚ ਰੱਖ ਦੇਵਾਂ। ਅਤੇ ਜਦੋਂ ਵਜ਼ੀਰ ਅਹਿਮਦ ਨੂੰ ਪਿੰਡ ਵਿੱਚ ਭੜਕੀ ਹੋਈ ਭੀੜ ਦੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋਈਆਂ ਤਾਂ ਉਸਨੇ ਬਿਲਕੁਲ ਵੀ ਦੇਰ ਨਹੀਂ ਕੀਤੀ। ਉਸਨੇ ਆਪਣੇ ਸਾਰੇ ਘਰਦਿਆਂ ਨੂੰ ਕਿਹਾ ਕਿ ਜਿੰਨਾ ਜਲਦੀ ਹੋ ਸਕੇ ਤੁਸੀਂ ਬੀਨਿਸ਼ ਨੂੰ ਜਲਦੀ-ਜਲਦੀ ਮਿਲ ਲਵੋ, ਕਿਉਂਕਿ ਮੈਂ ਇਸ ਨੂੰ ਆਪਣੀ ਅਮਾਨਤ ਸਮਝ ਕੇ ਜਗੀਰ ਸਿੰਘ ਦੇ ਘਰ ਛੱਡਣ ਚੱਲਿਆ। ਜਦੋਂ ਇਹ ਗੱਲ ਵਜ਼ੀਰ ਅਹਿਮਦ ਦੇ ਸਾਰੇ ਪਰਿਵਾਰ ਨੇ ਸੁਣੀ ਤਾਂ ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਹੰਝੂਆਂ ਦੇ ਝਰਨੇ ਵਗ ਚੱਲੇ। ਉਹਨਾਂ ਦੇ ਪਰਿਵਾਰ ਦੇ ਵਿੱਚ ਰਹਿ ਰਹੇ ਦੂਜੇ ਭਰਾਵਾਂ ਦੇ ਛੋਟੇ-ਛੋਟੇ ਬੱਚਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਬੀਨਿਸ਼ ਦੀ ਸੱਸ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਬੀਨਿਸ਼ ਦਾ ਪਤੀ ਤਾਂ ਉਸ ਨੂੰ ਛੱਡਣ ਵਾਸਤੇ ਤਿਆਰ ਹੀ ਨਹੀਂ ਸੀ। ਉਸਨੇ ਘੁੱਟ ਕੇ ਆਪਣੀ ਬੇਗਮ ਨੂੰ ਜੱਫੀ ਪਾ ਲਈ। ਕੁਝ ਦੇਰ ਬਾਅਦ ਵਜ਼ੀਰ ਅਹਿਮਦ ਨੇ ਵੀ ਆਪਣੀਆਂ ਅੱਖਾਂ ਨੂੰ ਪੂੰਝਦੇ ਹੋਏ ਆਪਣੀ ਨੂੰਹ ਦਾ ਸਿਰ ਪਲੋਸਦੇ ਹੋਏ ਆਖਿਆ ਕਿ ਪੁੱਤ, ਮੈਂ ਤੈਨੂੰ ਬਹੁਤ ਜਲਦੀ ਲੈਣ ਆਵਾਂਗਾ, ਪਰ ਮੈਂ ਇਸ ਹਾਲਤ ਦੇ ਵਿੱਚ ਤੈਨੂੰ ਆਪਣੇ ਨਾਲ ਨਹੀਂ ਲੈ ਕੇ ਜਾ ਸਕਦਾ। ਜਲਦੀ-ਜਲਦੀ ਉਹ ਆਪਣੇ ਘਰ ਤੋਂ ਨਿਕਲ ਕੇ ਸਿੱਧਾ ਹੀ ਜਗੀਰ ਸਿੰਘ ਦੇ ਘਰ ਵੱਲ ਹੋ ਤੁਰਿਆ ਅਤੇ ਉੱਥੇ ਜਾ ਕੇ ਉਸਨੇ ਬਾਹਰਲਾ ਦਰਵਾਜ਼ਾ ਖੜਕਾਇਆ ਤਾਂ ਦਰਵਾਜ਼ਾ ਅੰਦਰੋਂ ਲੱਗਿਆ ਹੋਇਆ ਸੀ ਅਤੇ ਥੋੜ੍ਹੀ ਦੇਰ ਬਾਅਦ ਅੰਦਰੋਂ ਉੱਠ ਕੇ ਜਗੀਰ ਸਿੰਘ ਦਰਵਾਜ਼ੇ ਵੱਲ ਨੂੰ ਆਇਆ ਤਾਂ ਉਸਨੇ ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਅੱਗਿਓਂ ਵਜ਼ੀਰ ਅਹਿਮਦ ਹੱਥ ਜੋੜ ਕੇ ਖੜ੍ਹਾ ਸੀ ਅਤੇ ਜਲਦੀ-ਜਲਦੀ ਵਿੱਚ ਆਖਣ ਲੱਗਾ ਕਿ ਭਾਈ ਜਗੀਰ ਸਿੰਘ, ਮੈਂ ਤੇਰੇ ਕਿਰਦਾਰ ਤੋਂ ਚੰਗੀ ਤਰ੍ਹਾਂ ਵਾਕਿਫ ਹਾਂ। ਤੂੰ ਅੱਜ ਤੱਕ ਇਸ ਨੂੰ ਜਿਉਂ ਦਾ ਤਿਉਂ ਰੱਖਿਆ ਹੋਇਆ। ਇਸ ਲਈ ਭਰਾਵਾ, ਮੈਂ ਆਪਣੀ ਸਭ ਤੋਂ ਕੀਮਤੀ ਅਮਾਨਤ ਤੇਰੇ ਕੋਲ ਲੈ ਕੇ ਆਇਆ ਹਾਂ। ਭਰਾਵਾ, ਤੂੰ ਤਾਂ ਜਾਣਦਾ ਕਿ ਸਾਨੂੰ ਇਸ ਪਿੰਡ ਨੂੰ ਛੱਡ ਕੇ ਜਾਣਾ ਹੀ ਪਵੇਗਾ, ਨਹੀਂ ਤਾਂ ਪਤਾ ਨਹੀਂ ਇਹਨਾਂ ਦਰਿੰਦਿਆਂ ਨੇ ਸਾਡੇ ਪਰਿਵਾਰ ਦੇ ਨਾਲ ਕੀ ਤੋਂ ਕੀ ਕਰ ਦੇਣਾ। ਵਜ਼ੀਰ ਅਹਿਮਦ ਨੇ ਆਪਣੀ ਪੱਗ ਦਾ ਵਾਸਤਾ ਪਾ ਕੇ ਜਗੀਰ ਸਿੰਘ ਨੂੰ ਆਪਣੀ ਨੂੰਹ ਸੌਂਪ ਦਿੱਤੀ ਅਤੇ ਕਿਹਾ ਕਿ ਭਰਾਵਾ, ਇਸ ਨੂੰ ਆਪਣੀ ਧੀ ਸਮਝ ਕੇ ਹੀ ਰੱਖੀਂ ਅਤੇ ਮੈਂ ਆਪਣੀ ਇਸ ਧੀ ਨੂੰ ਵਾਪਸ ਹਾਲਾਤ ਠੀਕ ਹੋਣ 'ਤੇ ਜ਼ਰੂਰ ਲੈਣ ਆਵਾਂਗਾ। ਇਹ ਗੱਲ ਕਹਿ ਕੇ ਵਜ਼ੀਰ ਅਹਿਮਦ ਨੇ ਆਪਣੀ ਨੂੰਹ ਬੀਨਿਸ਼ ਨੂੰ ਜਗੀਰ ਸਿੰਘ ਦੇ ਘਰ ਵਿੱਚ ਵਾੜ ਦਿੱਤਾ ਅਤੇ ਦਰਵਾਜ਼ਾ ਇੱਕਦਮ ਲਾ ਕੇ ਨਿਕਲ ਗਿਆ। ਤੇ ਅੱਗੇ ਉਹ ਜਗੀਰ ਸਿੰਘ ਨੇ ਬੜੀ ਹੀ ਹਲੀਮੀ ਦੇ ਨਾਲ ਬੀਨਿਸ਼ ਨੂੰ ਆਪਣੀ ਧੀ ਮੰਨਦੇ ਹੋਏ ਆਪਣੇ ਘਰ ਦੇ ਵਿੱਚ ਸ਼ਰਨ ਦੇ ਦਿੱਤੀ। ਜਦੋਂ ਜਗੀਰ ਸਿੰਘ ਦੀ ਘਰਵਾਲੀ ਨੂੰ ਪਤਾ ਲੱਗਿਆ ਕਿ ਉਹ ਗਰਭਵਤੀ ਹੈ ਤਾਂ ਉਸਨੇ ਉਸਦੀ ਸਾਂਭ ਸੰਭਾਲ ਹੋਰ ਵੀ ਵਧੀਆ ਤਰੀਕੇ ਦੇ ਨਾਲ ਕਰਨੀ ਸ਼ੁਰੂ ਕਰ ਦਿੱਤੀ। ਜਗੀਰ ਸਿੰਘ ਦਾ ਸਾਰਾ ਪਰਿਵਾਰ ਬਹੁਤ ਹੀ ਚੰਗੇ ਕਿਰਦਾਰ ਦਾ ਮਾਲਕ ਸੀ।
ਤੇ ਉਹ ਬੈਨਿਸ਼ ਨੂੰ ਆਪਣੀ ਧੀ ਵਾਂਗ ਹੀ ਸਮਝ ਰਹੇ ਸਨ। ਪਰ ਦੂਜੇ ਪਾਸੇ ਵਜ਼ੀਰ ਅਹਿਮਦ ਆਪਣੇ ਦੋਵੇਂ ਪਰਿਵਾਰਾਂ ਨੂੰ ਨਾਲ ਲੈ ਕੇ ਗੱਡਿਆਂ ਦੇ ਵਿੱਚ ਆਪਣਾ ਸਾਜ਼ੋ ਸਮਾਨ ਜਿੰਨਾ ਵੀ ਭਰ ਸਕਦਾ ਸੀ, ਉਸ ਨੂੰ ਭਰ ਕੇ ਪਿੰਡ ਦੇ ਪਿਛਲੇ ਪਾਸੇ ਨੂੰ ਨਿਕਲ ਗਿਆ। ਜਦੋਂ ਉਹ ਰਾਹ ਦੇ ਵਿੱਚ ਜਾ ਰਹੇ ਸਨ ਤਾਂ ਉਹ ਭੁੱਬਾਂ ਮਾਰ-ਮਾਰ ਰੋ ਰਹੇ ਸਨ ਕਿ ਪਤਾ ਨਹੀਂ ਬੇਨਿਸ਼ ਦਾ ਹੁਣ ਕੀ ਤੋਂ ਕੀ ਬਣੇਗਾ। ਪਰ ਵਜ਼ੀਰ ਅਹਿਮਦ ਨੂੰ ਪੂਰਾ ਯਕੀਨ ਸੀ ਜਗੀਰ ਸਿੰਘ ਅਤੇ ਉਸਦੇ ਪਰਿਵਾਰ ਦੇ ਉੱਤੇ ਕਿ ਉਹ ਉਸਦੀ ਧੀ ਦੀ ਪਰਵਰਿਸ਼ ਬਹੁਤ ਵਧੀਆ ਤਰੀਕੇ ਨਾਲ ਕਰਨਗੇ। ਜਦੋਂ ਵਜ਼ੀਰ ਅਹਿਮਦ ਆਪਣੇ ਦੋਵੇਂ ਪਰਿਵਾਰਾਂ ਦੇ ਨਾਲ ਰਾਹ ਵਿੱਚ ਜਾ ਰਿਹਾ ਸੀ ਤਾਂ ਭੜਕੀ ਹੋਈ ਭੀੜ ਉਹਨਾਂ ਦੇ ਪਿੱਛੇ-ਪਿੱਛੇ ਆ ਰਹੀ ਸੀ ਅਤੇ ਵਜ਼ੀਰ ਅਹਿਮਦ ਦੇ ਨਾਲ ਉਸਦੇ ਦੂਜੇ ਪਰਿਵਾਰ ਦੇ ਛੋਟੇ-ਛੋਟੇ ਬੱਚੇ ਵੀ ਸਨ। ਉਸਦੇ ਪੋਤੇ-ਪੋਤੀਆਂ ਅਤੇ ਉਸਦੀਆਂ ਦੋ ਧੀਆਂ ਵੀ ਨਾਲ ਹੀ ਸਨ। ਪਰ ਬੇਰਹਿਮ ਭੜਕੇ ਹੋਏ ਇਨਸਾਨ ਉਹਨਾਂ ਦੇ ਪਿੱਛੇ ਭੇੜੀਏ ਵਾਂਗ ਲੱਗੇ ਹੋਏ ਸਨ। ਜਦੋਂ ਵਜ਼ੀਰ ਅਹਿਮਦ ਨੇ ਆਪਣੀ ਗਰਦਨ ਨੂੰ ਪਿੱਛੇ ਮੋੜ ਕੇ ਵੇਖਿਆ ਤਾਂ ਉਸਨੂੰ ਇੰਜ ਲੱਗਿਆ ਜਿਵੇਂ ਕਈ ਬੰਦਿਆਂ ਦਾ ਕਾਫਿਲਾ ਉਹਨਾਂ ਦਾ ਬੜੀ ਹੀ ਤੰਗ ਦਿਲੀ ਦੇ ਨਾਲ ਅਤੇ ਬੇਰਹਿਮੀ ਦੇ ਨਾਲ ਪਿੱਛਾ ਕਰ ਰਿਹਾ ਹੈ। ਵਜ਼ੀਰ ਅਹਿਮਦ ਆਪਣੀ ਸਾਰੀ ਜ਼ਮੀਨ ਜਾਇਦਾਦ ਨੂੰ ਛੱਡ ਕੇ ਗੱਡਿਆਂ ਦੇ ਉੱਤੇ ਆਪਣੇ ਪਰਿਵਾਰ ਨੂੰ ਲੱਦ ਕੇ ਪਾਕਿਸਤਾਨ ਵੱਲ ਨੂੰ ਚੜ੍ਹਾਈ ਕਰ ਚੁੱਕਾ ਸੀ। ਪਿਛਲੇ ਆਪਣੇ ਯਾਰ ਬੇਲੀਆਂ ਨੂੰ ਛੱਡ ਛਡਾ ਕੇ, ਸਭ ਕੁਝ ਭੁੱਲ ਭੁਲਾ ਕੇ ਸਿਰਫ ਉਸਨੂੰ ਇੱਕ ਹੀ ਗੱਲ ਦੀ ਫਿਕਰ ਸੀ ਕਿ ਮੈਂ ਆਪਣੇ ਪਰਿਵਾਰ ਨੂੰ ਸਹੀ ਸਲਾਮਤ ਪਾਕਿਸਤਾਨ ਦੇ ਵਿੱਚ ਪਹੁੰਚਾ ਦੇਵਾਂ। ਪਰ ਰੱਬ ਦੇ ਰੰਗਾਂ ਦਾ ਕਿਸ ਨੂੰ ਪਤਾ ਹੈ, ਪਿੱਛੋਂ ਭੜਕੀ ਹੋਈ ਭੀੜ ਦੇ 20-25 ਬੰਦੇ ਆਪਣੇ ਹੱਥਾਂ ਦੇ ਵਿੱਚ ਤੇਜ਼ ਤਰਾਰ ਨੁਕੀਲੇ ਹਥਿਆਰ ਲੈ ਕੇ ਉਹਨਾਂ ਵੱਲ ਨੂੰ ਵਧ ਰਹੇ ਸਨ। ਵਜ਼ੀਰ ਅਹਿਮਦ ਜਿਨ੍ਹਾਂ ਗੱਡਿਆਂ ਦੇ ਉੱਤੇ ਜਾ ਰਿਹਾ ਸੀ, ਆਪਣੇ ਬਲਦਾਂ ਨੂੰ ਛੇਤੀ-ਛੇਤੀ ਭਜਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਕੜਕਦੀ ਧੁੱਪ ਉਸਦੇ ਸਾਰੇ ਪਰਿਵਾਰ ਦੇ ਸਿਰਾਂ ਵਿੱਚ ਇੰਜ ਲੱਗ ਰਹੀ ਸੀ ਜਿਵੇਂ ਕਿ ਕੋਈ ਉਹਨਾਂ ਦੇ ਪਰਿਵਾਰ ਦੇ ਸਿਰਾਂ ਵਿੱਚ ਗਰਮ-ਗਰਮ ਰੇਤ ਪਾ ਰਿਹਾ ਹੋਵੇ। ਉਹ ਸਿਰਫ ਆਪਣੇ ਨਾਲ ਲਿਆਏ ਹੋਏ ਪਾਣੀ ਦੇ ਨਾਲ ਹੀ ਗੁਜ਼ਾਰਾ ਕਰ ਰਹੇ ਸਨ। ਰਾਹ ਦੇ ਵਿੱਚ ਰੁਕ ਕੇ ਉਹ ਕਿਤੇ ਵੀ ਖਾਣਾ ਖਾਣ ਜੋਗੇ ਵੀ ਨਹੀਂ ਸਨ। ਅੱਤ ਦਰਜੇ ਦੀ ਗਰਮੀ ਪੈਣ ਦੇ ਕਾਰਨ ਉਹਨਾਂ ਦੇ ਗੱਡਿਆਂ ਦੇ ਵਿੱਚ ਲੱਗੇ ਹੋਏ ਬਲਦਾਂ ਦਾ ਵੀ ਥੱਕ ਹਾਰ ਕੇ ਪਿੰਡਾ ਟੁੱਟ ਚੁੱਕਾ ਸੀ। ਅੱਗਿਓਂ ਵਜ਼ੀਰ ਅਹਿਮਦ ਵੀ ਬਲਦਾਂ ਦੀ ਪਿੱਠ 'ਤੇ ਹੱਥ ਮਾਰ-ਮਾਰ ਕੇ ਉਹਨਾਂ ਨੂੰ ਤੇਜ਼ ਭਜਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਵਿਚਾਰੇ ਟੁੱਟੇ ਭੱਜੇ ਹੋਏ ਬਲਦ ਵੀ ਕਿੰਨਾ ਕੁ ਤੇਜ਼ ਭੱਜ ਸਕਣ। ਵਜ਼ੀਰ ਅਹਿਮਦ ਦੀ ਪਤਨੀ ਆਪਣੇ ਨਾਲ ਆਪਣੇ ਪੁੱਤ ਪੋਤਿਆਂ ਨੂੰ ਕਲਾਵੇ ਦੇ ਵਿੱਚ ਲੈ ਕੇ ਗੱਡੇ ਉੱਤੇ ਸਹਿਮੀ ਹੋਈ ਬੈਠੀ ਸੀ। ਬੜੀ ਜੱਦੋ-ਜਹਿਦ ਨਾਲ ਜਾਂਦੇ ਹੋਏ ਅਚਾਨਕ ਪਿੱਛੋਂ ਬਹੁਤ ਜ਼ੋਰ ਦੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ। ਇੰਜ ਲੱਗ ਰਿਹਾ ਸੀ ਕਿ ਜਿਵੇਂ ਵਜ਼ੀਰ ਅਹਿਮਦ ਦੇ ਪਰਿਵਾਰ ਦੇ ਉੱਤੇ ਹੀ ਕੁਦਰਤ ਦਾ ਕਹਿਰ ਟੁੱਟ ਗਿਆ ਹੋਵੇ। ਵਜ਼ੀਰ ਅਹਿਮਦ ਦਾ ਪਰਿਵਾਰ ਸ਼ੇਰ ਸ਼ਾਹ ਸੂਰੀ ਮਾਰਗ, ਜੋ ਕਿ ਅੱਜ ਦਿੱਲੀ ਤੋਂ ਅੰਮ੍ਰਿਤਸਰ ਦੇ ਨਾਂ ਨਾਲ ਮਸ਼ਹੂਰ ਹੈ, ਦੇ ਉੱਤੇ ਜਾ ਰਹੇ ਸਨ। ਉਸ ਸਮੇਂ ਆਲੇ-ਦੁਆਲੇ ਕੋਈ-ਕੋਈ ਪਰਿਵਾਰ ਰਹਿੰਦਾ ਸੀ। ਕਾਫੀ ਦੂਰ-ਦੂਰ ਤੱਕ ਕੋਈ ਵੀ ਘਰ ਨਜ਼ਰ ਨਹੀਂ ਆ ਰਿਹਾ ਸੀ।
ਅਚਾਨਕ ਇੱਕ ਪੁਰਾਣੇ ਦਰਵਾਜ਼ੇ ਵਾਲੀ ਹਵੇਲੀ ਦਾ ਗੇਟ ਵਜ਼ੀਰ ਅਹਿਮਦ ਨੂੰ ਦਿਖਾਈ ਦਿੱਤਾ। ਉਸਦੇ ਮਨ ਵਿੱਚ ਆਇਆ ਕਿ ਇੱਕ ਵਾਰ ਮੈਂ ਆਪਣੇ ਗੱਡੇ ਇਸ ਪਾਸੇ ਨੂੰ ਮੋੜ ਕੇ ਕਿਉਂ ਨਾ ਆਪਣੇ ਪਰਿਵਾਰ ਨੂੰ ਬਚਾਉਣ ਵਾਸਤੇ ਭੀਖ ਹੀ ਮੰਗ ਲਵਾਂ। ਉਸਨੇ ਆਪਣੇ ਵੱਡੇ ਪੁੱਤਰ ਵਾਸਿਫ ਨੂੰ ਕਿਹਾ ਕਿ ਪੁੱਤਰਾ, ਉਸ ਹਵੇਲੀ ਵੱਲ ਨੂੰ ਗੱਡਿਆਂ ਦੇ ਮੂੰਹ ਕਰ ਲੈ। ਜਦੋਂ ਉਸਦੇ ਵੱਡੇ ਪੁੱਤਰ ਨੇ ਆਪਣੇ ਪਿਓ ਦੀ ਗੱਲ ਸੁਣੀ ਤਾਂ ਉਸਨੇ ਬਿਨਾਂ ਦੇਰੀ ਕੀਤੇ ਹੀ ਉਸ ਹਵੇਲੀ ਵੱਲ ਨੂੰ ਆਪਣੇ ਗੱਡੇ ਮੋੜ ਲਏ। ਰੱਬ ਦਾ ਸ਼ੁਕਰ, ਕੁਦਰਤ ਦੀ ਮਿਹਰਬਾਨੀ ਕਿ ਵਜ਼ੀਰ ਅਹਿਮਦ ਜੋ ਸੋਚ ਰਿਹਾ ਸੀ, ਸ਼ਾਇਦ ਉਸ ਰੱਬ ਨੇ ਉਸਦੀ ਸੁਣ ਲਈ। ਉਸ ਹਵੇਲੀ ਦੇ ਕੋਠਿਆਂ ਦੇ ਉੱਤੇ ਇੱਕ ਚਿੱਟੇ ਰੰਗ ਦਾ ਕੁੜਤਾ ਅਤੇ ਚਾਦਰਾ ਪਾ ਕੇ ਕੋਈ 40 ਤੋਂ 45 ਸਾਲ ਦਾ ਸਰਦਾਰ ਆਦਮੀ ਗੇੜੇ ਕੱਢ ਰਿਹਾ ਸੀ ਅਤੇ ਜਦੋਂ ਉਸ ਸਰਦਾਰ ਆਦਮੀ ਨੇ ਦੂਰੋਂ ਦੋ ਗੱਡਿਆਂ ਦੇ ਉੱਤੇ ਆਉਂਦੇ ਹੋਏ ਪਰਿਵਾਰਾਂ ਨੂੰ ਵੇਖਿਆ ਤਾਂ ਉਹ ਝੱਟ ਸਮਝ ਗਿਆ ਕਿ ਕੁਝ ਨਾ ਕੁਝ ਗੜਬੜ ਤਾਂ ਜ਼ਰੂਰ ਹੈ। ਦੂਰੋਂ ਵਜ਼ੀਰ ਅਹਿਮਦ ਅਤੇ ਉਸ ਦਾ ਵੱਡਾ ਮੁੰਡਾ ਜ਼ੋਰ-ਜ਼ੋਰ ਦੀ ਆਵਾਜ਼ਾਂ ਦੇ ਰਹੇ ਸੀ ਕਿ ਭਾਈ ਕੋਈ ਹੈ, ਕੋਈ ਹੈ, ਕੋਈ ਹੈ, ਕਿਉਂਕਿ ਭੜਕੀ ਹੋਈ ਭੀੜ ਉਹਨਾਂ ਤੋਂ ਤਕਰੀਬਨ 500 ਮੀਟਰ ਦੇ ਫਾਸਲੇ 'ਤੇ ਰਹਿ ਚੁੱਕੀ ਸੀ। ਤਦੋਂ ਹੀ ਉਹ ਸਰਦਾਰ ਬੰਦਾ, ਜੋ ਕਿ ਸਰੀਰ ਵਜੋਂ ਬਹੁਤ ਹੀ ਹੱਟਾ-ਕੱਟਾ ਸੀ ਅਤੇ ਅੱਖਾਂ ਦੇ ਵਿੱਚ ਇਮਾਨਦਾਰੀ ਦੀਆਂ ਲਹਿਰਾਂ ਵਗ ਰਹੀਆਂ ਸਨ, ਅੱਖਾਂ ਦੇ ਵਿੱਚ ਇੱਜ਼ਤ ਆਬਰੂ ਨੂੰ ਬਚਾਉਣ ਦੇ ਵਲਵਲੇ ਛਲਕ ਰਹੇ ਸਨ, ਉਸਨੇ ਬਿਨਾਂ ਦੇਰ ਕੀਤੇ ਹੀ ਕੰਧ ਉੱਤੇ ਟੰਗੀ ਆਪਣੀ ਦੁਨਾਲੀ ਨੂੰ ਚੁੱਕ ਲਿਆ ਅਤੇ ਛੇਤੀ-ਛੇਤੀ ਹੀ ਪੌੜੀਆਂ ਦੇ ਰਾਹੀਂ ਥੱਲੇ ਆਉਣ ਲੱਗ ਪਿਆ। ਇੰਨੇ ਨੂੰ ਹੀ ਵਜ਼ੀਰ ਅਹਿਮਦ ਦਾ ਸਾਰਾ ਪਰਿਵਾਰ ਹਵੇਲੀ ਦੇ ਵੱਡੇ ਗੇਟ ਦੇ ਸਾਹਮਣੇ ਆ ਕੇ ਖੜ੍ਹ ਗਿਆ ਅਤੇ ਵਾਰ-ਵਾਰ ਆਵਾਜ਼ਾਂ ਦੇਣ ਲੱਗ ਪਏ ਕਿ ਭਾਈ ਕੋਈ ਹੈ, ਕੋਈ ਹੈ ਜੋ ਸਾਨੂੰ ਸੁਣ ਰਿਹਾ ਹੋਵੇ। ਜਦੋਂ ਭੀੜ ਤਕਰੀਬਨ 200 ਮੀਟਰ ਦੂਰ ਰਹਿ ਚੁੱਕੀ ਸੀ ਤਾਂ ਅਚਾਨਕ ਹੀ ਹਵੇਲੀ ਦਾ ਵੱਡਾ ਦਰਵਾਜ਼ਾ ਖੜਾਕ ਕਰਦੇ ਹੋਏ ਖੁੱਲ੍ਹ ਗਿਆ। ਅੱਗਿਓਂ ਉਹੀ ਜੱਦੀ ਸਰਦਾਰ, ਜਿਹੜਾ ਕਿ ਕਿਸੇ ਫਰਿਸ਼ਤੇ ਤੋਂ ਘੱਟ ਨਹੀਂ ਸੀ ਲੱਗ ਰਿਹਾ ਉਸ ਸਮੇਂ, ਉਸਨੇ ਬਿਨਾਂ ਦੇਰੀ ਕੀਤੇ ਹੀ ਉਹਨਾਂ ਦੋਵੇਂ ਗੱਡਿਆਂ ਨੂੰ ਆਪਣੀ ਹਵੇਲੀ ਦੇ ਅੰਦਰ ਵਾੜ ਕੇ ਹਵੇਲੀ ਦਾ ਵੱਡਾ ਦਰਵਾਜ਼ਾ ਲਾ ਕੇ ਬਾਹਰ ਖੜ੍ਹ ਗਿਆ। ਜਦੋਂ ਉਸ ਦੇਸ਼ ਭਗਤ ਪਰਿਵਾਰ ਨੂੰ ਪਤਾ ਲੱਗਿਆ ਕਿ ਕੋਈ ਮੁਸਲਮਾਨ ਪਰਿਵਾਰ ਦਾ ਪਿੱਛਾ ਕਰਦੇ ਹੋਏ ਉਹਨਾਂ ਦੇ ਘਰ ਤੱਕ ਆ ਚੁੱਕੇ ਹਨ ਤਾਂ ਉਹ ਵੀ ਬਹੁਤ ਜ਼ਿਆਦਾ ਘਬਰਾ ਚੁੱਕੇ ਸਨ। ਪਰ ਉਹ ਜੱਦੀ ਸਰਦਾਰ ਇਕੱਲਾ ਹੀ ਆਪਣੇ ਹੱਥ ਦੇ ਵਿੱਚ ਦੁਨਾਲੀ ਫੜ ਕੇ ਬਾਹਰ ਖੜ੍ਹਿਆ ਰਿਹਾ। ਉਸ ਨੂੰ ਪਤਾ ਸੀ ਕਿ ਇਹ ਭੀੜ ਸਿਰਫ ਅਤੇ ਸਿਰਫ ਖੂਨ ਦੀ ਪਿਆਸੀ ਹੈ, ਨਾ ਹੀ ਇਹਨਾਂ ਨੂੰ ਕਿਸੇ ਦਾ ਧਰਮ ਦਿਖਾਈ ਦੇ ਰਿਹਾ ਹੈ, ਨਾ ਹੀ ਕਿਸੇ ਦੀ ਇੱਜ਼ਤ ਤੇ ਆਬਰੂ। ਜਦੋਂ ਭੀੜ ਬਿਲਕੁਲ ਨੇੜੇ ਆਉਣ ਦੀ ਕਗਾਰ 'ਤੇ ਸੀ ਤਾਂ ਉਸ ਜੱਦੀ ਸਰਦਾਰ ਨੇ ਆਪਣੀ ਦੁਨਾਲੀ ਉੱਪਰ ਨੂੰ ਕਰਕੇ ਇੱਕ ਫਾਇਰ ਕਰ ਦਿੱਤਾ। ਜਦੋਂ ਉਸ ਜੱਦੀ ਸਰਦਾਰ ਨੇ ਆਪਣੀ ਬੰਦੂਕ ਨੂੰ ਉੱਪਰ ਕਰਕੇ ਫਾਇਰ ਕੀਤਾ ਤਾਂ ਭੀੜ ਵਿੱਚ ਆਉਂਦੇ ਮੂਹਰਲੇ ਬੰਦਿਆਂ ਨੇ ਜਦੋਂ ਬੰਦੂਕ ਦਾ ਖੜਕਾ ਸੁਣਿਆ ਤਾਂ ਉਹਨਾਂ ਦੇ ਪੈਰ ਰਾਹ ਵਿੱਚ ਪਏ ਹੋਏ ਰੇਤੇ ਦੇ ਵਿੱਚ ਧੱਸ ਗਏ।
ਉਹ ਸਾਰੇ ਦੇ ਸਾਰੇ 20 ਤੋਂ 25 ਬੰਦੇ ਉਸੇ ਰਾਹ ਦੇ ਵਿੱਚ ਖੜ੍ਹ ਗਏ ਅਤੇ ਉਹਨਾਂ ਦੇ ਵਿੱਚ ਇੰਨਾ ਹੀਆ ਨਾ ਹੋਇਆ ਕਿ ਉਹ ਇੱਕ ਵੀ ਕਦਮ ਅੱਗੇ ਵਧਾ ਸਕਣ। ਇੰਨੇ ਨੂੰ ਉਸੇ ਜੱਦੀ ਸਰਦਾਰ ਦਾ ਛੈਲ ਛਬੀਲਾ ਮੁੰਡਾ ਹਵੇਲੀ ਦੇ ਗੇਟ ਦੇ ਉੱਪਰਲੀ ਡਿਉਢੀ ਦੇ ਉੱਤੇ ਚੜ੍ਹ ਕੇ ਆਪਣੇ ਹੱਥ ਦੇ ਵਿੱਚ ਬੰਦੂਕ ਲੈ ਕੇ ਖੜ੍ਹਾ ਹੋ ਗਿਆ। ਇਹ ਦੇਖ ਕੇ ਉਸ ਜੱਦੀ ਸਰਦਾਰ ਦਾ ਹੌਸਲਾ ਹੋਰ ਵੀ ਵੱਧ ਗਿਆ। ਜਦੋਂ ਭੀੜ ਨੇ ਵੇਖਿਆ ਕਿ ਦੋ ਜਣੇ ਹੱਥਾਂ ਦੇ ਵਿੱਚ ਬੰਦੂਕ ਲੈ ਕੇ ਖੜ੍ਹੇ ਹਨ, ਉਹ ਡਰਦੇ ਮਾਰੇ ਸਾਰੇ ਦੇ ਸਾਰੇ 20 ਤੋਂ 25 ਬੰਦੇ ਪਿਛਾਂਹ ਨੂੰ ਮੁੜ ਗਏ। ਫਿਰ ਉਹਨਾਂ ਵਿੱਚੋਂ ਕਿਸੇ ਵਿੱਚ ਵੀ ਹਿੰਮਤ ਨਹੀਂ ਹੋਈ ਅੱਗੇ ਵਧਣ ਦੀ। ਉਸ ਤੋਂ ਬਾਅਦ ਵਜ਼ੀਰ ਅਹਿਮਦ ਦਾ ਸਾਰਾ ਪਰਿਵਾਰ ਉਹਨਾਂ ਸਰਦਾਰਾਂ ਦੇ ਘਰ ਹੀ ਰਿਹਾ ਅਤੇ ਦੁਪਹਿਰ ਦਾ ਖਾਣਾ ਵੀ ਉਹਨਾਂ ਦੇ ਘਰੇ ਹੀ ਉਹਨਾਂ ਸਾਰਿਆਂ ਨੇ ਖਾਧਾ। ਹੁਣ ਸਰਦਾਰਾਂ ਨੇ ਉਹਨਾਂ ਦੀ ਖਿਦਮਤ ਕਰਨ ਦੇ ਵਿੱਚ ਕੋਈ ਵੀ ਢਿੱਲ ਨਹੀਂ ਛੱਡੀ। ਸਰਦਾਰ ਦੇ ਪਰਿਵਾਰ ਦੀਆਂ ਔਰਤਾਂ ਨੇ ਆਪਣੇ ਰਿਸ਼ਤੇਦਾਰਾਂ ਵਾਂਗ ਹੀ ਉਹਨਾਂ ਦੀ ਸੇਵਾ ਕੀਤੀ ਅਤੇ ਸੇਵਾ ਕਰਨ ਤੋਂ ਬਾਅਦ ਜਦੋਂ ਵਜ਼ੀਰ ਅਹਿਮਦ ਨੇ ਸ਼ਾਮ ਦੇ ਵੇਲੇ ਉਹਨਾਂ ਤੋਂ ਜਾਣ ਦੀ ਇਜਾਜ਼ਤ ਮੰਗੀ ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਹਾਲੇ ਵੀ ਡਰ ਹੈ ਕਿ ਤੁਹਾਨੂੰ ਰਸਤੇ ਦੇ ਵਿੱਚ ਕੋਈ ਬੰਦੇ ਤੰਗ ਨਾ ਕਰਨ। ਇਸ ਲਈ ਉਸ ਜੱਦੀ ਸਰਦਾਰ ਨੇ ਕਿਹਾ ਕਿ ਮੈਂ ਤੁਹਾਡੇ ਨਾਲ ਕੁਝ ਸਫ਼ਰ ਤੱਕ ਜਾਵਾਂਗਾ। ਜਦੋਂ ਮੈਨੂੰ ਲੱਗਿਆ ਕਿ ਤੁਸੀਂ ਬਿਲਕੁਲ ਸੁਰੱਖਿਅਤ ਹੋ ਤਾਂ ਮੈਂ ਤੁਹਾਨੂੰ ਉੱਥੋਂ ਅਗਾਂਹ ਭੇਜ ਕੇ ਪਿੱਛੇ ਮੁੜ ਆਵਾਂਗਾ। ਵਜ਼ੀਰ ਅਹਿਮਦ ਦੇ ਨਾਲ ਉਹ ਜੱਦੀ ਸਰਦਾਰ ਨਾਲ-ਨਾਲ ਤੁਰ ਰਿਹਾ ਸੀ। ਜਦੋਂ ਜੱਦੀ ਸਰਦਾਰ ਨੇ ਵੇਖਿਆ ਕਿ ਹੁਣ ਪਾਕਿਸਤਾਨ ਦਾ ਬਾਰਡਰ ਬਹੁਤ ਨੇੜੇ ਹੈ ਤਾਂ ਹੁਣ ਮੁੜਨ ਦੇ ਵਿੱਚ ਭਲਾਈ ਹੈ, ਤਾਂ ਉਸਨੇ ਉਸ ਵਜ਼ੀਰ ਅਹਿਮਦ ਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਅਤੇ ਸਾਰੇ ਪਰਿਵਾਰ ਦੇ ਅੱਗੇ ਹੱਥ ਜੋੜਦੇ ਹੋਏ ਉਹ ਵਾਪਸ ਪਰਤ ਆਇਆ। ਇਸ ਦਿਨ ਤੋਂ ਬਾਅਦ 4-5 ਮਹੀਨੇ ਬੀਤ ਗਏ। ਹਾਲਾਤ ਹਲੇ ਵੀ ਬਿਲਕੁਲ ਸਹੀ ਨਹੀਂ ਸੀ ਹੋਏ, ਪਰ ਜਿਸ ਆਪਣੀ ਨੂੰਹ ਨੂੰ ਵਜ਼ੀਰ ਅਹਿਮਦ ਪਿੰਡ ਸਰਸੇਣੀ ਦੇ ਵਿੱਚ ਛੱਡ ਕੇ ਗਿਆ ਸੀ, ਉਸ ਦੀ ਕੁੱਖ ਦੇ ਵਿੱਚੋਂ ਇੱਕ ਧੀ ਨੇ ਜਨਮ ਲਿਆ, ਜਿਸ ਦਾ ਨਾਂ ਜਗੀਰ ਸਿੰਘ ਨੇ ਵਿਨਿਸ਼ ਦੀ ਆਗਿਆ ਦੇ ਨਾਲ ਜ਼ਾਰਾ ਰੱਖ ਦਿੱਤਾ। ਪੂਰੇ ਮੁਸਲਮਾਨੀ ਰੀਤੀ ਰਿਵਾਜਾਂ ਦੇ ਨਾਲ ਉਸ ਦੀ ਧੀ ਦਾ ਜਨਮ ਦਿਨ ਮਨਾਇਆ ਗਿਆ। ਵਿਚਾਰੀ ਵਿਨਿਸ਼ ਨੂੰ ਤਾਂ ਇਹ ਵੀ ਪਤਾ ਨਹੀਂ ਸੀ ਕਿ ਉਸਦੇ ਘਰ ਵਾਲਿਆਂ ਦਾ ਕੀ ਹਾਲ ਚਾਲ ਹੈ। ਉਹ ਤਾਂ ਵਿਚਾਰੀ ਇਹ ਸੋਚ-ਸੋਚ ਕੇ ਚਿੰਤਾ ਵਿੱਚ ਰਹਿੰਦੀ ਸੀ ਕਿ ਉਸਦੇ ਹਮਸਫਰ ਦਾ ਕੀ ਹਾਲ ਹੋਵੇਗਾ। ਇਸੇ ਤਰ੍ਹਾਂ ਸਮਾਂ ਕਰਵਟ ਲੈਂਦਾ ਗਿਆ, ਕਈ ਸਾਲ ਬੀਤ ਗਏ, ਪਰ ਹਾਲੇ ਵੀ ਵੈਨਿਸ਼ ਨੂੰ ਆਪਣੇ ਘਰਦਿਆਂ ਦਾ ਕੋਈ ਵੀ ਅਤਾ ਪਤਾ ਨਹੀਂ ਲੱਗ ਰਿਹਾ ਸੀ। ਉਸ ਦੀ ਧੀ ਵੀ ਹੁਣ 15 ਵਰ੍ਹਿਆਂ ਦੀ ਹੋ ਚੁੱਕੀ ਸੀ ਅਤੇ ਵਿਨਿਸ਼ ਦੀ ਉਮਰ ਵੀ 40 ਵਰ੍ਹੇ ਦੀ ਹੋ ਚੁੱਕੀ ਸੀ। ਪਰ ਹੁਣ ਉਸ ਵਿਚਾਰੀ ਨੇ ਆਪਣਾ ਸਭ ਕੁਝ ਜਗੀਰ ਸਿੰਘ ਦੇ ਘਰ ਨੂੰ ਹੀ ਮੰਨ ਲਿਆ ਸੀ। ਪਰ ਜਗੀਰ ਸਿੰਘ ਆਪਣੀ ਜ਼ੁਬਾਨ ਦਾ ਪੱਕਾ ਨਿਕਲਿਆ। ਉਸਨੇ ਕਦੇ ਵੀ ਵਿਨਿਸ਼ ਨੂੰ ਪਰਾਇਆ ਨਹੀਂ ਮਹਿਸੂਸ ਹੋਣ ਦਿੱਤਾ।
ਉਹ ਉਸ ਨੂੰ ਆਪਣੀ ਧੀਆਂ ਵਾਂਗ ਹੀ ਰੱਖਦਾ ਸੀ। ਉਸ ਦੀ ਧੀ ਨੂੰ ਵੀ ਆਪਣਾ ਸਮਝ ਕੇ ਖਿਡਾਉਂਦਾ। ਜਗੀਰ ਸਿੰਘ ਦੀ ਪਤਨੀ ਵੀ ਉਹਨਾਂ ਦੋਵਾਂ ਨੂੰ ਬਹੁਤ ਪਿਆਰ ਕਰਦੀ ਸੀ। ਕੁਝ ਸਮਾਂ ਪਾ ਕੇ ਜਗੀਰ ਸਿੰਘ ਦੇ ਕੰਨਾਂ ਤੱਕ ਇੱਕ ਖਬਰ ਪਹੁੰਚੀ। ਜਗੀਰ ਸਿੰਘ ਨੂੰ ਪਤਾ ਲੱਗਿਆ ਕਿ ਕਰਤਾਰਪੁਰ ਸਾਹਿਬ ਜਾਣ ਦਾ ਰਸਤਾ ਖੋਲ੍ਹ ਦਿੱਤਾ ਗਿਆ, ਜੋ ਵੀ ਚਾਹੁੰਦਾ ਹੋਵੇ ਉਹ ਉੱਥੇ ਜਾ ਕੇ ਦਰਸ਼ਨ ਕਰ ਸਕਦਾ ਹੈ। ਤਾਂ ਜਗੀਰ ਸਿੰਘ ਦੇ ਦਿਮਾਗ ਵਿੱਚ ਗੱਲ ਆਈ ਕਿ ਕਿਉਂ ਨਾ ਮੈਂ ਵਜ਼ੀਰ ਅਹਿਮਦ ਦੇ ਪਰਿਵਾਰ ਦੇ ਨਾਲ ਵੀਨਿਸ਼ ਨੂੰ ਇੱਕ ਵਾਰ ਮਿਲਵਾ ਦੇਵਾਂ। ਤਾਂ ਉਹ ਸਮਾਂ ਆ ਗਿਆ। ਜਗੀਰ ਸਿੰਘ ਵੀਨਿਸ਼ ਅਤੇ ਉਸਦੀ ਧੀ ਨੂੰ ਲੈ ਕੇ ਕਰਤਾਰਪੁਰ ਸਾਹਿਬ ਵੱਲ ਨੂੰ ਹੋ ਤੁਰਿਆ ਅਤੇ ਸਭ ਤੋਂ ਵੱਡੀ ਦਿੱਕਤ ਇਹ ਸੀ ਕਿ ਉਸ ਸਮੇਂ ਕੋਈ ਵੀ ਮੋਬਾਈਲ ਨਹੀਂ ਹੁੰਦਾ ਸੀ। ਪਰ ਵਜ਼ੀਰ ਅਹਿਮਦ ਨੂੰ ਵੀ ਪਤਾ ਲੱਗ ਗਿਆ ਸੀ ਕਿ ਕਰਤਾਰਪੁਰ ਦਾ ਰਸਤਾ ਖੋਲ੍ਹ ਦਿੱਤਾ ਗਿਆ, ਇਸ ਲਈ ਉਹ ਵੀ ਅਕਸਰ ਹੀ ਕਰਤਾਰਪੁਰ ਸਾਹਿਬ ਆਉਂਦਾ ਰਹਿੰਦਾ ਸੀ। ਨਾਲੇ ਤਾਂ ਉਹ ਗੁਰੂ ਸਾਹਿਬ ਅੱਗੇ ਮੱਥਾ ਵੀ ਟੇਕ ਜਾਂਦਾ ਸੀ, ਨਾਲੇ ਉਹ ਆਪਣੇ ਪਰਿਵਾਰ ਨੂੰ ਲੈ ਕੇ ਆਉਂਦਾ ਸੀ। ਉਸਦੇ ਮਨ ਵਿੱਚ ਖਿਆਲ ਚੱਲਦਾ, ਕੀ ਪਤਾ ਕਿਧਰੇ ਮੇਰੀ ਧੀ ਵੀਨਿਸ਼ ਮੈਨੂੰ ਉੱਥੇ ਮਿਲਣ ਵਾਸਤੇ ਆ ਹੀ ਜਾਵੇ। ਰੱਬ ਦਾ ਸਬੱਬ, ਜਦੋਂ ਜਗੀਰ ਸਿੰਘ ਵਜ਼ੀਰ ਅਹਿਮਦ ਨੂੰ ਅਤੇ ਉਸਦੀ ਪੋਤੀ ਨੂੰ ਗੁਰਦੁਆਰਾ ਸਾਹਿਬ ਅੰਦਰ ਲੈ ਕੇ ਵੜਿਆ ਤਾਂ ਕੁਝ ਸਮੇਂ ਬਾਅਦ ਹੀ ਵਜ਼ੀਰ ਅਹਿਮਦ ਅਤੇ ਉਸਦਾ ਪਰਿਵਾਰ ਵੀ ਵਿਸਾਖੀ ਵਾਲੇ ਦਿਨ ਕਰਤਾਰਪੁਰ ਸਾਹਿਬ ਵਿੱਚ ਇਸ ਤਾਂਘ ਦੇ ਨਾਲ ਆਏ ਸੀ ਕਿ ਕੀ ਪਤਾ ਉਹਨਾਂ ਨੂੰ ਅੱਜ ਦੇ ਦਿਨ, ਜੋ ਕਿ ਬਹੁਤ ਹੀ ਖਾਸ ਦਿਹਾੜਾ ਮੰਨਿਆ ਜਾਂਦਾ ਹੈ ਸਿੱਖ ਧਰਮ ਦੇ ਵਿੱਚ, ਕੀ ਪਤਾ ਉਹਨਾਂ ਨੂੰ ਆਪਣੀ ਧੀ ਦੇ ਨਾਲ ਮਿਲਣ ਦਾ ਮੌਕਾ ਹੀ ਮਿਲ ਜਾਵੇ। ਜਗੀਰ ਸਿੰਘ ਵਜ਼ੀਰ ਅਹਿਮਦ ਦੀ ਨੂੰਹ ਅਤੇ ਉਸਦੀ ਪੋਤੀ ਨੂੰ ਲੈ ਕੇ ਗੁਰਦੁਆਰਾ ਸਾਹਿਬ ਦੇ ਬਾਹਰਲੇ ਪਾਸੇ ਬੈਠਿਆ ਸੀ ਅਤੇ ਜਗੀਰ ਸਿੰਘ ਨੇ ਇਹ ਵੀ ਫੈਸਲਾ ਕਰ ਲਿਆ ਸੀ ਕਿ ਉਹ ਕੁਝ ਦਿਨ ਉਸ ਗੁਰਦੁਆਰਾ ਸਾਹਿਬ ਵਿੱਚ ਹੀ ਰੁਕੇਗਾ, ਉਹਨਾਂ ਦਾ ਇੰਤਜ਼ਾਰ ਕਰੇਗਾ। ਪਰ ਪਰਮਾਤਮਾ ਨੇ ਰਹਿਮਤ ਕੀਤੀ, ਬਖਸ਼ਿਸ਼ ਕੀਤੀ ਕਿ ਉਸੇ ਦਿਨ ਹੀ ਵਜ਼ੀਰ ਅਹਿਮਦ ਨੂੰ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਭੇਜ ਦਿੱਤਾ। ਜਦੋਂ ਵਜ਼ੀਰ ਅਹਿਮਦ ਮੱਥਾ ਟੇਕਦੇ ਹੋਏ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲਿਆ ਤਾਂ ਉਸ ਦੀਆਂ ਨਿਗਾਹਾਂ ਜਗੀਰ ਸਿੰਘ ਦੇ ਮੂੰਹ ਵੱਲ ਪਈਆਂ, ਤਾਂ ਉਸਨੇ ਝੱਟ ਜਗੀਰ ਸਿੰਘ ਨੂੰ ਪਹਿਚਾਣ ਲਿਆ ਅਤੇ ਉਸਦੀ ਹੈਰਾਨੀ ਦੀ ਕੋਈ ਵੀ ਹੱਦ ਨਾ ਰਹੀ। ਸਾਈਡ ਵਿੱਚ ਵਜ਼ੀਰ ਅਹਿਮਦ ਦੀ ਨੂੰਹ ਅਤੇ ਪੋਤੀ ਬੈਠੇ ਸੀ। ਵਜ਼ੀਰ ਅਹਿਮਦ ਤੇ ਉਸਦਾ ਸਾਰਾ ਪਰਿਵਾਰ ਵੀਨਿਸ਼ ਅਤੇ ਛੋਟੀ ਜਿਹੀ ਧੀ ਨੂੰ ਇਸ ਤਰ੍ਹਾਂ ਮਿਲਿਆ ਜਿਵੇਂ ਕਿ ਪਤਾ ਨਹੀਂ ਉਹ ਕਿੰਨੀਆਂ ਸਦੀਆਂ ਤੋਂ ਵਿਛੜੇ ਹੋਣ। ਵੀਨਿਸ਼ ਦੇ ਪਤੀ ਦਾ ਤਾਂ ਰੋ ਰੋ ਕੇ ਬੁਰਾ ਹਾਲ ਹੋ ਗਿਆ ਸੀ। ਉਸਨੇ ਆਪਣੀ ਪਤਨੀ ਨੂੰ ਵੇਖ ਕੇ ਸੁੱਖ ਦਾ ਸਾਹ ਲਿਆ। ਕਈ ਮਹੀਨੇ ਗੁਜ਼ਰਨ ਤੋਂ ਬਾਅਦ ਜਗੀਰ ਸਿੰਘ ਨੇ ਕਾਗਜ਼ੀ ਕਾਰਵਾਈ ਕਰਦੇ ਹੋਏ ਭਾਰਤੀ ਸਰਕਾਰ ਤੋਂ ਇਹ ਆਗਿਆ ਲੈ ਲਈ ਕਿ ਹੁਣ ਵੀਨਿਸ਼ ਅਤੇ ਉਸਦੀ ਧੀ ਪਾਕਿਸਤਾਨ ਦੇ ਵਿੱਚ ਰਹਿ ਰਹੇ ਉਸਦੇ ਪਰਿਵਾਰ ਦੇ ਨਾਲ ਸਦਾ ਵਾਸਤੇ ਰਹਿ ਸਕਦੀ ਹੈ। ਇਹ ਖਬਰ ਜਦੋਂ ਵਜ਼ੀਰ ਅਹਿਮਦ ਦੇ ਪਰਿਵਾਰ ਤੱਕ ਪਹੁੰਚੀ ਤਾਂ ਉਹਨਾਂ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਇਸ ਤਰ੍ਹਾਂ ਵਿਚਾਰੀ ਵੀਨਿਸ਼ ਕਈ ਸਾਲਾਂ ਤੋਂ ਬਾਅਦ ਆਪਣੇ ਪਰਿਵਾਰ ਦੇ ਨਾਲ ਰਹਿਣ ਵਾਸਤੇ ਸਦਾ ਲਈ ਪਾਕਿਸਤਾਨ ਚਲੀ ਗਈ।
ਇਸ ਤਰ੍ਹਾਂ ਦੀਆਂ ਪਤਾ ਨਹੀਂ ਕਿੰਨੀਆਂ ਕਹਾਣੀਆਂ 1947 ਤੋਂ ਲੈ ਕੇ ਹਾਲੇ ਤੱਕ ਲੁਕੀਆਂ ਪਈਆਂ ਨੇ, ਜੋ ਕਿ ਜੱਗ ਜ਼ਾਹਰ ਨਹੀਂ ਹੋ ਸਕੀਆਂ। ਪਤਾ ਨਹੀਂ ਕਿੰਨੇ ਪਰਿਵਾਰ ਹਾਲੇ ਵੀ ਪਾਕਿਸਤਾਨ ਦੇ ਵਿੱਚ ਅਤੇ ਭਾਰਤ ਦੇ ਵਿੱਚ ਇੱਕ ਦੂਜੇ ਨੂੰ ਵੇਖਣ ਦੇ ਲਈ ਤਰਸ ਰਹੇ ਹਨ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਧੰਨਵਾਦ ਜੀ।